ਪੰਜਾਬ ਦੀ ਸਿਆਸਤ ਦਾ ਵੱਡਾ ਚਿਹਰਾ ਜੋ ਇਸ ਦੁਨੀਆ ਨੂੰ ਅਲਵਿਦਾ ਕਹਿ ਚੁੱਕਿਆ ਹੈ। ਗੱਲ ਕਰ ਰਹੇ ਹਾਂ Ex Cabinet Minister Sukhdev Singh Dhindsa, ਜਿਨ੍ਹਾਂ ਦਾ ਕੱਲ੍ਹ ਫੋਰਟਿਸ ਹਸਪੀਟਲ ਵਿਖੇ ਦੇਹਾਂਤ ਹੋ ਗਿਆ ਸੀ, ਜਿਸ ਦੇ ਚੱਲਦੇ ਹੋਏ ਅੱਜ ਉਹਨਾਂ ਦਾ ਪਾਰਥਿਵ ਸਰੀਰ ਚੰਡੀਗੜ੍ਹ ਰਿਹਾਇਸ਼ ਵਿਖੇ ਦਰਸ਼ਨ ਲਈ ਰੱਖਿਆ ਜਾਵੇਗਾ ਅਤੇ ਕੱਲ੍ਹ ਨੂੰ ਸੰਸਕਾਰ ਕੀਤਾ ਜਾਵੇਗਾ।
ਸੰਸਕਾਰ ਕੱਲ ਕਰਨਾ ਜੀ?
ਕੱਲ ਕਰਨਾ ਜੀ, ਅਹ ਪਿੰਡ ਵਿਖੇ ਹੋਏਗਾ। ਉਸ ਤੋਂ ਪਹਿਲਾਂ ਸੰਗਰੂਰ ਅਹ, ਇਹਨਾਂ ਦੇ ਘਰੇ ਅਹ, ਪਾਰਥਿਕ ਸਰੀਰ ਰੱਖਿਆ ਜਾਊਗਾ ਦਰਸ਼ਨਾਂ ਲਈ ਤੇ ਤਿੰਨ ਵਜੇ ਉੱਥੋਂ ਚੱਲਣ ਦਾ ਪ੍ਰੋਗਰਾਮ ਹੈ, ਚਾਰ ਵਜੇ ਪਿੰਡ ਵਿਖੇ ਸੰਸਕਾਰ ਕੀਤਾ ਜਾਊਗਾ।
ਤੇ ਇਹ ਜਿਹੜਾ ਹੁਣ ਬੋਡੀ ਨੂੰ ਚੰਡੀਗੜ੍ਹ ਜਿਹੜਾ ਘਰ ਉੱਥੇ ਲੈ ਕੇ ਜਾਣਾ?
ਹਾਂਜੀ, ਚੰਡੀਗੜ੍ਹ ਰੱਖਿਆ ਜਾਊਗਾ ਤੇ ਸਵੇਰੇ ਅਰਲੀ ਮਾਰਨਿੰਗ ਇੱਥੋਂ ਰਵਾਨਾ ਹੋਏਗੀ ਸੰਗਰੂਰ ਲਈ।
ਇਹ ਕਿੱਡਾ ਕੁ ਵੱਡਾ ਘਾਟਾ ਜਿਹੜਾ ਇਸ ਚੀਜ਼ ਦੇ ਨਾਲ ਪਿਆ?
ਮੈਂ ਸਮਝਦਾ ਇੱਕ ਦੇਖੋ ਯੁੱਗ ਦਾ ਅੰਤ ਹੈ ਇਹ, ਕਿਉਂਕਿ ਐਸੇ ਲੋਕਾਂ ਨਾਲ ਜੁੜੇ ਲੀਡਰ ਜਿਨ੍ਹਾਂ ਨੇ ਹਮੇਸ਼ਾ ਲੋਕਾਂ ਦੀ ਗੱਲ ਕੀਤੀ, ਲੋਕ ਮਸਲਿਆਂ ਦੀ ਗੱਲ ਕੀਤੀ ਤੇ ਸਿੱਖ ਰਾਜਨੀਤੀ ਦੀ ਸਮਝ ਰੱਖਣ ਵਾਲੇ, ਸਿੱਖ ਤੇ ਰਾਜਨੀਤੀ ਨੂੰ ਇਕੱਠਾ ਲੈ ਕੇ ਚੱਲਣ ਵਾਲੇ ਬੜੇ ਥੋੜੇ ਚੁਣਵੇਂ ਲੋਕ ਰਹਿ ਗਏ। ਅੱਜ ਉਹਨਾਂ ਦਾ ਜਾਣ ਦਾ ਘਾਟਾ ਜਿਹੜਾ ਹੈ, ਮੈਂ ਸਮਝਦਾ ਪੰਥਕ ਸਫਾਂ ਦੇ ਵਿੱਚ ਬਹੁਤ ਲੰਬਾ ਸਮਾਂ ਇਹ ਖਲਾ ਆਪਾਂ ਨੂੰ ਦੇਖਣ ਨੂੰ ਮਿਲੂਗਾ।
ਸੋ ਕੱਲ੍ਹ ਅੰਤਿਮ ਯਾਤਰਾ ਦੇ ਵਿੱਚ ਕੌਣ ਕੌਣ ਸ਼ਾਮਲ ਹੋ ਰਹੇ ਨੇ ਤੇ ਕਿੱਥੇ ਕਿਹੜਾ ਕਿਹੜਾ ਰੂਟ ਪਲਾਨ ਹੋਵੇਗਾ?
ਮੈਂ ਸਮਝਦਾ ਜੀ ਢੀਂਡਸਾ ਸਾਹਿਬ ਦੀ ਜ਼ਿੰਦਗੀ ਦਾ ਬਹੁਤ ਵੱਡਾ ਸਫ਼ਰ ਸੀ। ਪਾਰਟੀਆਂ ਤੋਂ ਉੱਪਰ ਉੱਠ ਕੇ ਵੀ ਲੋਕ ਉਹਨਾਂ ਨਾਲ ਜੁੜੇ ਸੀ। ਸਲਾਹ ਮਸ਼ਵਰਾ ਲੈਣ ਲਈ ਕਿਤੇ ਜੇ ਦਿੱਕਤਾਂ ਆਈਆਂ, ਉਹਨਾਂ ਦੀ ਸਲਾਹ ਕਰਨ ਲਈ ਵੱਖਰੇ ਵੱਖਰੇ ਅੰਗਾਂ ਦੇ ਵਿੱਚੋਂ ਲੋਕ ਜੁੜੇ ਸੀ। ਮੈਨੂੰ ਉਮੀਦ ਹੈ ਦੇਖੋ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਨਾਲ ਸਾਰੇ ਸ਼ਰੀਕ ਹੋਣਗੇ।
ਸੋ ਕੀ ਰੂਟ ਪਲਾਨ ਹੈ ਉਹਨਾਂ, ਕਿੱਧਰੋਂ ਵੀ ਜਾਣ ਵਾਲੇ ਨੇ ਜੀ?
ਸਵੇਰੇ ਜੀ
ਕੋਈ ਹੋਰ ਪੜਾਅ ਹੋਊਗਾ ਜਾਂ ਸਿੱਧਾ ਇੱਥੋਂ ਚੱਲ ਕੇ ਸਿੱਧਾ ਪਿੰਡ ਹੀ?
ਦੇਖੋ ਪਰਿਵਾਰ ਨੇ ਹੁਣ ਜੋ ਫੈਸਲਾ ਕੀਤਾ ਬੈਠ ਕੇ, ਉਹ ਤਾਂ ਸਵੇਰੇ ਸਾਜਰੇ ਇੱਥੋਂ ਨਿਕਲ ਕੇ ਅਹ, ਪਟਿਆ ਰਾਜਪੁਰਾ, ਪਟਿਆਲਾ, ਭਵਾਨੀਗੜ੍ਹ, ਸੰਗਰੂਰ ਤੇ ਤਿੰਨ ਵਜੇ ਸੰਗਰੂਰ ਤੋਂ ਉੱਭੇਵਾਲ ਇਹਨਾਂ ਦਾ ਜੋ ਜੱਦੀ ਪਿੰਡ ਸੀ, ਨਗਰ ਸੀ, ਉੱਥੇ ਲਈ ਸਰੀਰ ਰਵਾਨਾ ਹੋਊਗਾ ਤੇ ਚਾਰ ਵਜੇ ਉੱਥੇ ਅੰਤਮ ਸੰਸਕਾਰ ਜਿਹੜਾ ਹੋਊਗਾ।